ਸੁਨੀਲ ਜਾਖੜ ਜੀ, ਪਹਿਲਾਂ ਤਾਂ ਤੁਸੀਂ ਸਾਰੇ ਜਾਓਗੇ, ਕਿਉਂਕਿ ਜਿਹੜੇ ਘਪਲੇ ਤੁਸੀਂ ਕਾਂਗਰਸ ਦੇ ਵਿੱਚ ਕੀਤੇ, ਹੁਣ ਤੁਸੀਂ ਬੀਜੇਪੀ 'ਚ ਚਲ ਗਏ ਡਰਦੇ।
ਸਰ, ਅੱਜ ਤੁਸੀਂ ਪ੍ਰੋਟੈਸਟ ਕਰਦੇ ਪਏ ਕੇਜਰੀਵਾਲ ਜੀ ਜਿਹੜੇ ਜੇਲ੍ਹ ਵਿੱਚ ਹੈਗੇ ਆ, ਇਹ ਪ੍ਰੋਟੈਸਟ ਕਦੋਂ ਤੱਕ ਚੱਲੂ ਤੇ ਕਿੱਦਾਂ ਚੱਲਣਾ ਹੈ?
ਜਿੰਨਾ ਚਿਰ ਪਾਰਟੀ ਕਹੂ, ਜਿਵੇਂ ਹਾਈ ਕਮਾਂਡ ਦਾ ਹੋਊ, ਉਸ ਤਰ੍ਹਾਂ ਹੀ ਹੈ ਜਿੰਨਾ ਚਿਰ। ਪਰ ਇਹ ਜਿਹੜਾ ਲੋਕਤੰਤਰ ਹੈ, ਉਹਦੇ ਵਿੱਚ ਐਡਾ ਵੱਡਾ ਤਾਨਾਸ਼ਾਹੀ ਸਿਸਟਮ ਉਹ ਅੱਗੇ ਕਦੇ ਚੱਲਿਆ ਨਹੀਂ ਤੇ ਚੱਲਣਾ ਨਹੀਂ। ਪਹਿਲਾਂ ਕਿਸੇ ਵੇਲੇ ਇੰਦਰਾ ਗਾਂਧੀ ਨੇ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਚ ਉਹਨੂੰ ਮੂੰਹ ਦੀ ਖਾਣੀ ਪਈ ਸੀ। ਇਹ ਜਿਹੜਾ ਮੋਦੀ ਨੇ ਸਮਝਿਆ ਸੀ ਵੀ 400 ਤੋਂ ਅੰਕੜਾ ਪਾਰ ਕਰ ਲਵਾਂਗੇ, ਵੀ ਅਸੀਂ ਲੋਕਾਂ ਨਾਲ ਧੱਕਾ ਕਰਕੇ ਉਹਨਾਂ ਨੂੰ, ਇਹਦਾ ਜਿਹੜਾ ਰਿਜ਼ਲਟ ਵੇਖ ਲਿਆ। ਲੋਕ ਕਦੇ ਵੀ ਧੱਕੇ ਦੇ ਨਾਲ ਨਹੀਂ ਖੜਦੇ, ਧੱਕੇ ਦੇ ਖਿਲਾਫ ਹੀ ਖੜਿਆ ਕਰਦੇ।
ਕਾਫੀ ਟਾਈਮ ਤੋਂ ਪ੍ਰੋਟੈਸਟ ਵੀ ਕਰਦੇ ਪਏ, ਲੇਕਿਨ ਕੋਰਟ ਵੱਲੋਂ ਰਾਹਤ ਨਹੀਂ ਮਿਲਦੀ ਪਈ ਹੈ। ਕਾਰਨ ਕੀ ਲੱਗਦੇ ਪਏ ਨੇ?
ਕੋਰਟ ਤੱਕ ਵੀ ਦਖਲਅੰਦਾਜ਼ੀ ਕਰੀ ਜਾਂਦੀ ਹੈ ਸੈਂਟਰ ਦੀ ਸਰਕਾਰ ਵੱਲੋਂ, ਮੋਦੀ ਅਮਿਤ ਸ਼ਾਹ ਦੀ ਜੋੜੀ ਵੱਲੋਂ। ਉਹ ਇੱਕੋ ਕੱਲਾ ਆਮ ਆਦਮੀ ਤੇ ਕੇਜਰੀਵਾਲ ਵੱਲੋਂ ਖਤਰਾ ਮਹਿਸੂਸ ਕਰ ਰਹੇ ਹੈ ਵੀ ਆਉਣ ਵਾਲਾ ਸਮਾਂ ਜਿਹੜਾ ਦੇਸ਼ ਦੇ ਲੋਕ ਇਧਰਲੇ ਪਾਸੇ ਲੱਗਦੇ ਜਾਣ।
ਜਜਮੈਂਟ ਹੈ, ਉਹਨਾਂ ਨੇ ਹਾਈ ਕੋਰਟ ਚੈਲੰਜ ਕੀਤਾ, ਅਸੀਂ ਸੁਪਰੀਮ ਕੋਰਟ 'ਚ ਗਏ। ਮੀਨ ਟਾਈਮ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਇੱਕ ਉਸ ਕੇਸ 'ਚ ਜਿਹੜਾ ਅੱਜ ਤੋਂ 14 ਮਹੀਨੇ ਪਹਿਲਾਂ ਇੱਕ ਵਿਟਨੈਸ ਦੇ ਤੌਰ ਤੇ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਗਿਆ ਸੀਗਾ, ਉਹਨਾਂ ਨੂੰ ਅਰੈਸਟ ਕਰ ਲਿਆ। ਇਹ ਬਿਲਕੁਲ ਹੀ ਧੱਕਾ ਹੈ, ਅਨਿਆਏ ਹੈ, ਲੋਕਤੰਤਰ ਦਾ ਕਤਲ ਹੈ। ਅਸੀਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਦੀ ਬਹੁਤ ਭਾਰੀ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਹ ਸਦਾ ਇਸ ਤਰ੍ਹਾਂ ਨਹੀਂ ਰਹਿੰਦਾ ਹੁੰਦਾ। ਭਾਰਤ ਦਾ ਸੰਵਿਧਾਨ ਜਿਹੜਾ ਸਰਵਉੱਚ ਹੈ, ਸੰਵਿਧਾਨ ਦੇ ਮੁਤਾਬਕ ਹੀ ਸਾਡਾ ਦੇਸ਼ ਚੱਲਦਾ ਹੈ। ਇਸ ਲਈ ਸੰਵਿਧਾਨ ਮੁਤਾਬਕ ਉਹ ਕੰਮ ਕਰਨ, ਨਾ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਚਾਹੇ ਵਿਜੀਲੈਂਸ ਹੈ, ਚਾਹੇ ਸੀਬੀਆਈ ਹੈ, ਚਾਹੇ ਈਡੀ ਹੈ, ਉਹਨਾਂ ਦੇ ਰਾਹੀਂ ਵਿਰੋਧੀਆਂ ਨੂੰ ਦਬਾਉਣ ਦਾ ਜਾਂ ਉਹਨਾਂ ਨੂੰ ਪਰੇਸ਼ਾਨ ਕਰਨ ਦਾ ਕੰਮ ਕਰਨ।
ਰੋਸ ਪ੍ਰਦਰਸ਼ਨ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਈਡੀ, ਸੀਬੀਆਈ ਦਾ ਧੱਕਾ ਕਰਕੇ ਜਿਨ੍ਹਾਂ ਨੂੰ ਅੱਜ ਅੰਦਰ ਡੱਕਿਆ ਹੋਇਆ ਆ, ਅੱਜ ਉਸ ਦੇ ਸਬੰਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਆਮ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ, ਜਿਹੜੇ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਆ, ਅੱਜ ਉਹ ਸਾਰੇ ਇੱਥੇ ਪਹੁੰਚੇ ਨੇ, ਕਿਉਂਕਿ ਜੋ ਧੱਕਾਸ਼ਾਹੀ ਬੀਜੇਪੀ ਸਰਕਾਰ ਆਪਣੀ ਈਡੀ ਤੇ ਸੀਬੀਆਈ ਦੇ ਨਾਲ ਕਰ ਰਹੀ ਆ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਦਾ ਕੋਈ ਵੀ ਉਹਨਾਂ ਦੇ ਕੋਲ ਤੁਸੀਂ ਦੱਸੋ ਕੋਈ ਪ੍ਰੂਫ ਮਿਲਿਆ ਹੋਵੇ, ਤੇ ਉਹਨਾਂ ਨੂੰ ਬਿਨਾਂ ਮਤਲਬ ਤੋਂ ਇਹਨਾਂ ਨੇ ਅੰਦਰ ਡੱਕਿਆ ਹੋਇਆ ਆ। ਇਸ ਲਈ ਅੱਜ ਜਿਹੜਾ ਅਸੀਂ ਇਹ ਪ੍ਰੋਟੈਸਟ ਆ, ਇਹ ਕਰ ਰਹੇ ਆ ਕਿ ਬੀਜੇਪੀ ਸਰਕਾਰ ਦਾ ਜਿਹੜਾ ਧੱਕਾ ਆ, ਅਸੀਂ ਸਹਿਣ ਨਹੀਂ ਕਰਾਂਗੇ। ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾ ਕਰੋ, ਰਿਹਾ ਕਰੋ।
ਜੇਕਰ ਹੁਣ ਵੀ ਸਟੈਪ ਬੈਕ ਨਹੀਂ ਕਰਦੇ ਜਾਂ ਫਿਰ ਹੁਣ ਵੀ ਰਿਹਾਈ ਨਹੀਂ ਹੁੰਦੀ, ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕੀਤਾ ਜਾਵੇਗਾ?
ਸਾਰਿਆਂ ਨੂੰ ਬੇਨਤੀ ਹੈ ਕਿ ਪਿੱਛੇ ਹੋ ਜਾਓ ਨਾਲ ਤੇ ਉੱਥੇ ਸਾਰੇ ਜਣੇ ਬੈਠ ਜਾਣ।
ਦੇਖੋ, ਅਸੀਂ ਜਿਹੜੇ ਇਹ ਪ੍ਰੋਟੈਸਟ ਆ, ਇਹਨੂੰ ਹੋਰ ਵੱਡਾ ਕਰਾਂਗੇ, ਕਿਉਂਕਿ ਜਿਹੜੀ ਆਵਾਜ਼ ਆ, ਜਨਤਾ ਦੀ ਆਵਾਜ਼ ਆ, ਉਹਨੂੰ ਬੀਜੇਪੀ ਸਰਕਾਰ ਬੰਦ ਨਹੀਂ ਕਰ ਸਕਦੀ। ਇਸ ਲਈ ਅਸੀਂ ਜਿਹੜੀ ਆਵਾਜ਼ ਆ ਆਪਣੀ ਬੁਲੰਦ ਕਰਦੇ ਰਵਾਂਗੇ, ਕਿਉਂਕਿ ਸਾਡੇ ਇਮਾਨਦਾਰ ਨੇਤਾ ਸੁਪਰੀਮੋ ਸਾਡੇ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਬਿਨਾਂ ਮਤਲਬ ਤੋਂ ਇਹਨਾਂ ਨੇ ਬਿਨਾਂ ਪ੍ਰੂਫ ਤੋਂ, ਬਿਨਾਂ ਕਿਸੇ ਗਲਤੀ ਤੋਂ ਅੰਦਰ ਡੱਕਿਆ ਹੋਇਆ ਆ।
ਸਾਰਿਆਂ ਨੂੰ ਬੇਨਤੀ ਹੈ ਕਿ ਟੈਂਟ ਵਿੱਚ ਹੋ ਕੇ ਸਾਰੇ ਜਣੇ ਬੈਠ ਜਾਣ ਆਰਾਮ ਨਾਲ।
ਇਸ ਲਈ ਅਸੀਂ ਇਹ ਜਿਹੜੀ ਮੰਗ ਆ, ਇਹ ਕਰਦੇ ਰਵਾਂਗੇ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾ ਕਰੋ। ਅਸੀਂ ਬਿਲਕੁਲ ਨਹੀਂ ਡਰਦੇ ਇਹਨਾਂ ਦੀਆਂ ਜੇਲ੍ਹਾਂ ਤੋਂ, ਇਹਨਾਂ ਦੀਆਂ ਈਡੀਆਂ ਤੋਂ। ਜੇ ਸਾਨੂੰ ਵੀ ਕਿਤੇ ਜਾਣਾ ਪਿਆ, ਅਸੀਂ ਵੀ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਜਾਵਾਂਗੇ ਜੇਲ੍ਹ ਦੇ ਵਿੱਚ। ਜੇ ਅਸੀਂ ਇਹ ਜਿਹੜਾ ਪ੍ਰੋਟੈਸਟ ਆ, ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਆ, ਇਹਨੂੰ ਅਸੀਂ ਹੋਰ ਵੱਡਾ ਕਰਾਂਗੇ ਜੇ ਇਹਨਾਂ ਨੇ ਸਾਡੀ ਮੰਗ ਨਾ ਮੰਨੀ।
ਸੁਨੀਲ ਜਾਖੜ ਦਾ ਕਹਿਣਾ ਕਿ ਜੇਕਰ ਓਏ, ਉਹਨਾਂ ਨੂੰ ਕਹੋ ਬੰਦ ਕਰ ਲਓ 2 ਮਿੰਟ ਯਾਰ।
ਰਿਹਾ ਕਰੋ, ਰਿਹਾ ਕਰੋ।
ਸੁਨੀਲ ਜਾਖੜ ਦਾ ਕਹਿਣਾ ਕਿ ਜੇਕਰ ਇਹ ਸ਼ਰਾਬ ਘੁਟਾਲੇ ਦੀ ਜਾਂਚ ਜਿਹੜੀ ਹੈ ਪੰਜਾਬ ਦੇ ਵਿੱਚ ਵੀ ਹੋਵੇ, ਤਾਂ ਹੋ ਸਕਦਾ ਹੈ ਕਿ ਸੀਐਮ ਵੀ ਜਿਹੜੇ ਨੇ ਉਹ ਅੰਦਰ ਜਾਣਗੇ। ਇਹਨੂੰ ਕਿਵੇਂ ਦੇਖਦੇ?